ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਗ ਪ੍ਰਿੰਸੀਪਲ ਮੈਮ, ਟੀਚਰ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਅੱਜ ਆਪਾਂ ਬੇਟਾ ਪੰਜਵੇਂ ਦਿਨ ਦੇ ਵਿਚਾਰ ਦੇ ਨਾਲ ਜੁੜਾਂਗੇ। ਆਗਮਨ ਬਾਲ ਗੋਬਿੰਦ ਰਾਏ ਜੀ, ਮਾਤਾ ਗੁਜਰੀ ਜੀ ਨੂੰ ਜਦੋਂ ਵਧਾਈਆਂ ਮਿਲ ਰਹੀਆਂ ਸਨ ਤੇ ਪਟਨੇ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਹੋਇਆ, ਗੋਬਿੰਦ ਰਾਏ ਜੀ ਦਾ ਜਨਮ ਹੋਇਆ, ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੰਨ 1666 ਈਸਵੀ ਵਿੱਚ, ਜੋ ਕਿ ਪੋਹ ਸੁਦੀ ਸੱਤਵੀਂ ਸੰਮਤ 1723 ਦੀ ਗੱਲ ਹੈ, ਪਟਨਾ ਸ਼ਹਿਰ ਦੇ ਗਗਨ ਵਿੱਚ ਉਸ ਰਾਤ ਚੰਦਰਮਾ ਦਾ ਨੂਰ ਅਤੀ ਅਲੌਕਿਕ ਸੀ, ਜਿਵੇਂ ਕਿਸੇ ਅਗੰਮੀ ਜੋਤ ਨੂਰਾਨੀ ਰੂਹ ਦੇ ਨੇ ਮਨੁੱਖੀ ਜਾਮੇ ਵਿੱਚ ਆਉਣਾ ਹੋਵੇ ਅਤੇ ਸ੍ਰਿਸ਼ਟੀ ਦਾ ਸਵਾਗਤ ਕਰ ਰਹੀ ਹੋਵੇ। ਉਸ ਰਾਤ ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੋਸ਼ਨ ਸੀ, ਜਿਵੇਂ ਕਿਸੇ ਪਰਮ ਪੁਰਖ ਦੇ ਧਰਤ ਤੇ ਆਉਣ ਦਾ ਅੰਬਰ ਵੀ ਦੀਪਮਾਲਾ ਕਰਕੇ ਜਸ਼ਨ ਮਨਾ ਰਹੀ ਹੋਵੇ। ਸ਼ਹਿਰ ਪਟਨਾ ਦੀ ਉਸ ਸੁਹਾਵੀ ਧਰਤ ਤੇ ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲਣ ਲੱਗੀਆਂ, ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚ ਬਾਲ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ, ਜੋ ਬਾਅਦ ਵਿੱਚ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸੁਭਾਈਮਾਨ ਹੋਏ। ਬਾਲ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ ਨਾ, ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਜੀ ਦੇ ਨਾਲ ਅਸਾਮ ਵੱਲ ਪ੍ਰਚਾਰ ਯਾਤਰਾ ਕਰ ਰਹੇ ਸਨ। ਨੌਵੇਂ ਪਾਤਸ਼ਾਹ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਦੀ ਜਿਹੜੀ ਦੇਖਭਾਲ ਸੀ, ਮਾਮਾ ਜੀ, ਉਹਨਾਂ ਦੇ ਮਾਮਾ ਕਿਰਪਾਲ ਚੰਦ ਜੀ ਅਤੇ ਦਾਦੀ ਮਾਤਾ ਨਾਨਕੀ ਜੀ ਦੀ ਸੇਵਾ ਉਹ ਨਿਭਾ ਰਹੇ ਸਨ। ਪੂਰਬ ਦੇ ਸਿੱਖਾਂ ਤੋਂ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹ ਖੁਸ਼ਖਬਰੀ ਮਿਲੀ ਤਾਂ ਉਹਨਾਂ ਹੀ ਬਾਲਕ ਦਾ ਨਾਮ ਰੱਖਿਆ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਾਲਕ ਦਾ ਨਾਮ ਰੱਖਿਆ ਗੋਬਿੰਦ ਰਾਏ। ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਨੂੰ, ਗੋਬਿੰਦ ਰਾਏ ਨੂੰ 4 ਸਾਲ ਬਾਅਦ ਪਟਨਾ ਵਿੱਚ ਹੀ ਮਿਲੇ ਸਨ।
ਮਾਤਾ ਗੁਜਰੀ ਜੀ ਨੇ ਜਦੋਂ ਬਾਲਕ ਨੂੰ ਜਨਮ ਦਿੱਤਾ ਤਾਂ ਪੰਜਾਬ ਵਿੱਚ ਪਟਿਆਲੇ ਜ਼ਿਲ੍ਹੇ ਦੇ ਜਿਹੜੇ ਨਗਰ ਘੁੜਾਮ ਵਿਖੇ ਇੱਕ ਸੂਫੀ ਫਕੀਰ ਭੀਖਣ ਸ਼ਾਹ ਨੂੰ ਇੱਕ ਦਿਨ ਅੰਦਰੋਂ ਅੰਦਰੀ ਭਾਵ ਅਨੁਭਵ ਹੋਇਆ ਕਿ ਅਜਿਹਾ ਅਨੁਭਵ ਹੋਇਆ ਕਿ ਪਟਨਾ ਸ਼ਹਿਰ ਵਿੱਚ ਇੱਕ ਮਹਾਂਪੁਰਖ ਨੇ ਜਨਮ ਲਿਆ ਹੈ, ਜੋ ਕਿ ਲੋਕਾਈ ਨੂੰ ਤਾਰਨ ਆਇਆ ਹੈ। ਉਹ ਤੁਰੰਤ ਹੀ ਆਪਣੇ ਦੋ ਮੁਰੀਦਾਂ ਨੂੰ ਨਾਲ ਲੈ ਕੇ ਪਟਨਾ ਸ਼ਹਿਰ ਵੱਲ ਰਵਾਨਾ ਹੋਏ। ਉਹ ਭੀਖਣ ਸ਼ਾਹ ਫਕੀਰ ਜਦੋਂ ਉਹਨਾਂ ਨੂੰ ਅਨੁਭਵ ਹੋਇਆ, ਮਹਿਸੂਸ ਹੋਇਆ ਕਿ ਧਰਤੀ ਤੇ ਕਿਸੇ ਮਹਾਂਪੁਰਖ ਦਾ ਜਨਮ ਹੋਇਆ ਹੈ, ਜੋ ਲੋਕਾਈ ਨੂੰ ਤਾਰਨ ਆਇਆ ਹੈ, ਦੁਨੀਆ ਨੂੰ ਤਾਰਨ ਆਇਆ ਹੈ, ਤਾਂ ਉਹਨਾਂ ਨੇ ਪਟਨੇ ਦੀ ਧਰਤੀ ਵੱਲ ਨੂੰ ਚਾਲੇ ਪਾ ਦਿੱਤੇ, ਆਪਣੇ ਨਾਲ ਦੋ ਮੁਰੀਦਾਂ ਨੂੰ ਲੈ ਕੇ। ਸਾਰੇ ਰਸਤੇ ਭੀਖਣ ਸ਼ਾਹ ਦੇ ਹੱਥ ਵਿੱਚ ਮਾਲਾ ਰਹੀ ਤੇ ਦਿਲ ਵਿੱਚ ਅੱਲਾ ਅੱਲਾ ਉਚਾਰਦੇ ਰਹੇ। ਜਦੋਂ ਪਟਨਾ ਪਹੁੰਚੇ ਤਾਂ ਦਰਸ਼ਨ ਕਰਨ ਵਾਲੀਆਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ। ਹਰ ਕੋਈ ਸ਼ਰਧਾ ਵਸ ਬਾਲ ਗੋਬਿੰਦ ਰਾਏ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਭੀਖਣ ਸ਼ਾਹ ਨੇ ਨਿਮਰਤਾ ਨਾਲ ਤਿੰਨ ਵਾਰ ਸਜਦਾ ਕੀਤਾ, ਤਿੰਨ ਵਾਰ ਮੱਥਾ ਟੇਕਿਆ ਗੋਬਿੰਦ ਰਾਏ ਜੀ ਨੂੰ ਅਤੇ ਚਮਕਦੇ ਚਰਨਾਂ ਵੱਲ ਤੱਕਿਆ। ਉਸ ਪਲ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਖਿੜ ਗਿਆ ਜਿਵੇਂ ਕੋਈ ਲੋਹਾ ਪਾਰਸ ਨੂੰ ਛੂਹ ਰਿਹਾ ਹੋਵੇ। ਪੀਰ ਭੀਖਣ ਸ਼ਾਹ ਨੇ ਪਰਖ ਲਈ ਮਠਿਆਈਆਂ ਦੀਆਂ ਦੋ ਮਟਕੀਆਂ ਮੰਗਾ ਲਈਆਂ ਤੇ ਗੋਬਿੰਦ ਰਾਏ ਜੀ ਦੇ ਅੱਗੇ ਰੱਖ ਦਿੱਤੀਆਂ, ਕਿਉਂਕਿ ਉਹ ਪਰਖ ਕਰਨਾ ਚਾਹੁੰਦਾ ਸੀ। ਇੱਕ ਹਿੰਦੂਆਂ ਲਈ ਸੀ, ਦੂਜੀ ਮੁਸਲਮਾਨਾਂ ਲਈ। ਉਹਨਾਂ ਦੇ ਮਨ 'ਚ ਇਹ ਸ਼ੰਕਾ ਸੀ ਕਿ ਜੋ ਬਾਲਕ ਇਹ ਜਿਹੜਾ ਕਿਸ ਪੰਥ ਦਾ ਸਾਥ ਦੇਵੇਗਾ। ਬਾਲ ਗੋਬਿੰਦ ਰਾਏ ਜੀ ਨੇ ਮੁਸਕਰਾਉਂਦੇ ਹੋਏ ਆਪਣੇ ਦੋਵੇਂ ਹੱਥ, ਨੰਨੇ ਨੰਨੇ ਹੱਥਾਂ ਨਾਲ ਦੋਨੇ ਮਟਕੀਆਂ ਉੱਪਰ ਹੱਥ ਰੱਖ ਦਿੱਤੇ ਤੇ ਉਸ ਪਲ ਸੂਫੀ ਪੀਰ ਦੀਆਂ ਅੱਖਾਂ ਵਿੱਚ ਹੰਝੂਆਂ ਦੇ ਮੋਤੀ ਚਮਕਣ ਲੱਗੇ। ਉਹਨਾਂ ਨੇ ਸਮਝ ਲਿਆ ਕਿ ਇਹ ਬਾਲਕ ਕਿਸੇ ਇੱਕ ਧਰਮ ਦਾ ਨਹੀਂ, ਇਹ ਤਾਂ ਸਾਰੀ ਮਨੁੱਖਤਾ ਦਾ ਹੈ, ਹਿੰਦੂਆਂ ਦਾ ਵੀ ਤੇ ਮੁਸਲਮਾਨਾਂ ਦਾ ਵੀ, ਹਰ ਜੀਵ ਦਾ ਹੀ ਹੈ। ਪੀਰ ਭੀਖਣ ਸ਼ਾਹ ਦੇ ਦਿਲ ਵਿੱਚ ਨਿਸ਼ਚਿਤ ਹੋ ਗਿਆ ਸੀ। ਉਹ ਕਹਿ ਕੇ ਉੱਠੇ, ਇਹ ਤਾਂ ਸਭ ਦਾ ਗੁਰੂ ਹੈ, ਇਹ ਤਾਂ ਸਭ ਦਾ ਸਰਪ੍ਰਸਤ ਹੈ। ਉਸ ਦਿਨ ਤੋਂ ਪਟਨਾ ਦੇ